ਸਾਰੀ ਸੰਗਤ ਨੂੰ ਫਤਿਹ ਅਰਜ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਯੋਧਿਓ, ਆਜੋ ਲਾਈਵ ਦੇ ਵਿੱਚ, ਤੁਹਾਡੇ ਨਾਲ ਵਿਚਾਰ ਚਰਚਾ ਆਪਾਂ ਅੱਜ ਬੜੀ ਜ਼ਰੂਰੀ ਕਰਨੀ ਹੈ। ਸੋ ਸਾਰੇ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਮੇਰੇ ਭੈਣ ਭਰਾ ਲਾਈਵ ਦੇ ਵਿੱਚ ਜੁੜ ਜਾਓ ਜੀ। ਫਿਰ ਉਸ ਤੋਂ ਬਾਅਦ ਆਪਾਂ ਜਿਹੜੀਆਂ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਨੀਆਂ। ਸੋ ਬੜੇ ਟਾਈਮ ਬਾਅਦ ਆਪਾਂ ਲਾਈਵ ਆਏ ਆ, ਸੋ ਵੱਧ ਤੋਂ ਵੱਧ ਸੰਗਤ ਲਾਈਵ ਦੇ ਵਿੱਚ ਜੁੜ ਜਾਓ ਮੇਰੇ ਵੀਰ, ਔਰ ਨਾਲ ਦੀ ਨਾਲ ਥੱਲੇ ਕਮੈਂਟ ਜ਼ਰੂਰ ਕਰ ਦਿਓ। ਆਜੋ ਆਜੋ ਮੇਰਾ ਵੀਰ, ਲਾਈਵ ਦੇ ਵਿੱਚ ਆਜੋ ਛੇਤੀ ਤੋਂ ਛੇਤੀ, ਪੰਜ ਸੱਤ ਮਿੰਟ ਜ਼ਰੂਰ ਕੱਢੋ ਆਪਦਾ ਸਮਾਂ, ਕਿਉਂਕਿ ਇਸ ਟਾਈਮ ਜਿਹੜਾ ਦੌਰ ਆ ਬਹੁਤ ਹੀ ਜ਼ਿਆਦਾ ਮਾੜਾ ਚੱਲ ਰਿਹਾ। ਸੋ ਸਰਕਾਰ ਦੀ ਮੈਂ ਕਹਿੰਦਾ ਵੀ ਜਿਹੜੀ ਇਹ ਬਹੁਤ ਵੱਡੀ ਨਾਕਾਮੀ ਹੈ। ਸੋ ਇਸ ਮੁੱਦੇ ਤੇ ਹੀ ਆਪਾਂ ਅੱਜ ਗੱਲਬਾਤ ਕਰਨੀ ਹੈ। ਸੋ ਆਜੋ ਮੇਰਾ ਵੀਰ ਸਾਰੇ ਲਾਈਵ ਦੇ ਵਿੱਚ। ਬੜੇ ਚਿਰਾਂ ਤੋਂ ਇੰਤਜ਼ਾਰ ਕਰ ਰਹੇ ਸੀ ਤੁਸੀਂ ਸਰਪੰਚੀਆਂ ਦਾ, ਸੋ ਸਰਪੰਚੀਆਂ ਆ ਗਈਆਂ ਨੇ, ਉਹਦੇ ਮੁੱਦੇ ਤੇ ਆਪਾਂ ਕਰਦੇ ਹਾਂ ਜੀ ਗੱਲਬਾਤ। ਪਰ ਉਸ ਤੋਂ ਪਹਿਲਾਂ ਇੱਕ ਵਾਰ ਭੈਣ ਭਰਾ ਆਪਣੇ ਨਾਲ ਜੁੜ ਜਾਣ, ਫਿਰ ਹੀ ਆਪਾਂ ਜਿਹੜੀ ਉਹ ਗੱਲਬਾਤ ਸ਼ੁਰੂ ਕਰਾਂਗੇ। ਸੋ ਬੇਨਤੀ ਆ ਜੀ, ਵੱਧ ਤੋਂ ਵੱਧ ਸੰਗਤ ਆਪਣੇ ਨਾਲ ਜੁੜ ਜਾਓ ਔਰ ਨਾਲ ਦੀ ਨਾਲ ਥੱਲੇ ਕਮੈਂਟ ਜ਼ਰੂਰ ਆਪਦੇ ਕਰ ਦਿਓ ਜੀ। ਜੇਕਰ ਮੇਰੀ ਗੱਲ ਤੁਹਾਨੂੰ ਸਹੀ ਲੱਗੇ ਤਾਂ ਵੀ ਕਰ ਦਿਓ, ਜੇ ਕਿਸ ਕੋਈ ਗਲਤੀ ਕੋਈ ਵੱਧ ਘੱਟ ਬੋਲਿਆ ਜਾਂਦਾ ਉਹ ਵੀ ਜ਼ਰੂਰ ਥੱਲੇ ਦੱਸ ਦਿਓ ਜੀ। ਅਵਤਾਰ ਕੰਧਾਰੀ, ਹਾਂਜੀ ਰਮਨ ਜੀ, ਸਤਿ ਸ਼੍ਰੀ ਅਕਾਲ ਭਰਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਲਾਈਵ ਦੇ ਵਿੱਚ। ਸੋ ਹੋਰ ਵੀ ਭੈਣ ਭਰਾ ਜਲਦੀ ਤੋਂ ਜਲਦੀ ਲਾਈਵ ਦੇ ਵਿੱਚ ਆ ਜਾਓ। ਮੈਂ ਥੋੜਾ ਜਿਹਾ ਕੰਧਾਰੀ ਸਾਹਿਬ ਆਊਟਸਾਈਡ ਗਿਆ ਸੀਗਾ, ਪੰਜਾਬ ਤੋਂ ਬਾਹਰ ਗਿਆ ਸੀ, ਇਹਦੇ ਕਰਕੇ ਫਿਰ ਮੇਰੇ ਕੋਲ ਲਾਈਵ ਨਹੀਂ ਆਇਆ ਗਿਆ। ਪੰਦਰਾਂ ਵੀਹ ਦਿਨ ਹੀ ਹੋ ਗਏ ਆ, ਸ਼ਾਇਦ ਮਹੀਨਾ ਹੀ ਹੋ ਗਿਆ, ਤੇ ਇੱਕ ਮਹੀਨੇ ਬਾਅਦ ਆਪਾਂ ਪੂਰੇ ਲਾਈਵ ਆਏ ਅੱਜ। ਸੋ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਜੀ, ਵੱਧ ਤੋਂ ਵੱਧ ਸੰਗਤ ਲਾਈਵ ਦੇ ਵਿੱਚ ਜੁੜ ਜਾਓ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਕੰਧਾਰੀ ਸਾਹਿਬ। ਸੋ ਇੱਕ ਵਾਰ ਜੁੜ ਜਾਣ ਜੀ ਆਪਣੇ ਨਾਲ, ਫਿਰ ਉਸ ਤੋਂ ਬਾਅਦ ਜਿਹੜਾ ਤੁਹਾਡੇ ਨਾਲ ਵਿਚਾਰ ਚਰਚਾ ਕਰਦੇ ਹਾਂ। ਸੋ ਇੱਕ ਮੈਂ ਧੰਨਵਾਦ ਕਰ ਕਰਦਾ ਜੀ ਤੁਹਾਡਾ ਬਹੁਤ ਬਹੁਤ ਕਿ ਜਿੱਦਣ ਮੇਰੇ ਘਰੇ ਪੁਲਿਸ ਆਈ ਸੀ, ਮੈਨੂੰ ਕੋਈ ਮੈਂ ਜੁਰਮ ਨਹੀਂ ਕੀਤਾ, ਨਾ ਕੋਈ ਚੋਰੀ ਕੀਤੀ, ਨਾ ਕੋਈ ਡਾਕਾ ਮਾਰਿਆ, ਨਾ ਕੋਈ ਮੈਂ ਚਿੱਟਾ ਵੇਚਦਾ, ਨਾ ਕੋਈ ਅਫੀਮ ਵੇਚਦਾ। ਪੁਲਿਸ ਆਈ ਸੀ ਜਿਹੜੀ ਨਜਾਇਜ਼ ਧੱਕਾ ਕਰਨ, ਤੇ ਉਹ ਅਚਾਨਕ ਚਲੋ ਮੈਂ ਲਾਈਵ ਹੋ ਗਿਆ ਤੇ ਤੁਹਾਡੇ ਮੈਂ ਕਹਿੰਦਾ ਤੁਸੀਂ ਇੰਨਾ ਕੁ ਸਾਥ ਦਿੱਤਾ ਮੇਰਾ, ਤੁਹਾਡੇ ਸਾਥ ਦੀ ਬਦੌਲਤ ਜਿਹੜੀ ਉਹ ਪੁਲਿਸ ਉਦਣ ਖਾਲੀ ਹੱਥ ਮੁੜ ਗਈ। ਸੋ ਮੈਂ ਸਾਰੇ ਹੀ ਭੈਣ ਭਰਾਵਾਂ ਦਾ ਧੰਨਵਾਦ ਕਰਦਾ। ਸੋ ਇਸੇ ਤਰ੍ਹਾਂ ਹੀ ਛੋਟੇ ਵੀਰ ਦਾ ਜਿਹੜਾ ਤੁਸੀਂ ਸਾਥ ਦਿੰਦੇ ਰਹੇ ਹੋ, ਔਰ ਵੱਧ ਤੋਂ ਵੱਧ ਸੰਗਤ ਲਾਈਵ ਦੇ ਵਿੱਚ ਜੁੜ ਜਾਓ ਜੀ। ਆਪਾਂ ਜੇ ਸਰਪੰਚੀਆਂ ਦੇ ਮੁੱਦੇ ਤੇ ਗੱਲ ਕਰਨੀ ਹੈ, ਸੋ ਵੱਧ ਤੋਂ ਵੱਧ ਸੰਗਤ ਲਾਈਵ ਦੇ ਵਿੱਚ ਜੁੜ ਜਾਓ, ਔਰ ਜੇਕਰ ਮੇਰੇ ਵਿਚਾਰ ਤੁਹਾਨੂੰ ਸਹੀ ਲੱਗੇ ਤੇ ਜਰੂਰ ਥੱਲੇ ਕਮੈਂਟ ਦੇ ਵਿੱਚ ਦੱਸਿਓ। ਸੋ ਆਪਾਂ ਚਲੋ ਗੱਲਬਾਤ ਸ਼ੁਰੂ ਕਰਦੇ ਹਾਂ, ਕਿਉਂਕਿ ਕਾਫੀ ਦਿਨਾਂ ਬਾਅਦ ਲਾਈਵ ਆਏ ਹਾਂ, ਸੋ ਸੰਗਤ ਜਿਹੜੀ ਉਹ ਟੁੱਟ ਜਾਂਦੀ ਹੈ।
ਸੋ ਗੱਲਬਾਤ ਆਪਣੀ ਇਹ ਆ ਵੀ ਮੁੱਦਾ ਜਿਹੜਾ ਉਹ ਸਰਪੰਚੀਆਂ ਦਾ। ਸੋ ਬੜੇ ਲੰਮੇ ਸਮੇਂ ਤੋਂ ਆਪ ਸਭ ਨੂੰ ਔਰ ਤੁਹਾਨੂੰ ਵੀ ਔਰ ਮੈਨੂੰ ਵੀ, ਮੈਨੂੰ ਖੁਦ ਨੂੰ ਵੀ ਬੜੀ ਉਡੀਕ ਸੀਗੀ ਵੀ ਜਲਦੀ ਤੋਂ ਜਲਦੀ ਜਿਹੜੇ ਸਰਪੰਚੀ ਇਲੈਕਸ਼ਨ ਆਉਣ, ਕਿਉਂਕਿ ਸਰਕਾਰ ਦੇ ਢਾਈ ਪੌਣੇ ਤਿੰਨ ਸਾਲ ਹੋ ਚੱਲੇ ਆ। ਇਹਨਾਂ ਮੈਂ ਕਹਿੰਦਾ ਇੱਕ ਇੱਟ ਵੀ ਕੀ ਹੁੰਦੀ ਪਿੰਡ ਦੇ ਵਿੱਚ ਨਹੀਂ ਲਾਈ। ਸੋ ਸਾਰੇ ਹੀ ਜਿਹੜਾ ਸਰਪੰਚੀਆਂ ਦਾ ਹੀ ਵੇਟ ਕਰ ਰਹੇ ਸੀ ਵੀ ਚਲੋ ਸਰਪੰਚ ਬਣਾਵਾਂਗੇ, ਕੋਈ ਕੰਮਕਾਰ ਕਰਾਂਗੇ। ਤੇ ਪਿਛਲੀਆਂ ਸਰਕਾਰਾਂ ਨੂੰ ਇਹਨਾਂ ਇੰਨਾ ਕੁ ਭੰਡਿਆ, ਕੀ ਕਹਿੰਦੇ ਹੁੰਦੇ ਸੀਗੇ ਕਿ ਦੁਨੀਆ ਚੰਦ ਤੇ ਪਹੁੰਚ ਗਈ ਤੇ ਆਪਾਂ ਗਲੀਆਂ ਨਾਲੀਆਂ 'ਚ ਹੀ ਅਜੇ ਫਸੇ ਫਿਰਦੇ ਆ। ਇਹੀ ਹੀ ਮਾਨ ਸਾਹਿਬ ਕਹਿੰਦੇ ਹੁੰਦੇ ਸੀ। ਹੋਰ ਬੜੇ ਆਪਦੇ ਮੈਂ ਕਹਿੰਦਾ ਝੂਠ ਫਰੇਬ ਬੜੇ ਬੋਲਦੇ ਹੁੰਦੇ ਸੀ ਵੀ ਮੈਂ ਸੋਨੇ ਦੀ ਚਿੜੀ ਪੰਜਾਬ ਬਣਾ ਦਿਆਂਗਾ, ਪਰ ਪੰਜਾਬ ਦੇ ਤੁਸੀਂ ਹਾਲਾਤ ਵੇਖੋ ਇਹਨਾਂ ਕੀ ਕਰ ਦਿੱਤੇ। ਚਲੋ ਅਕਾਲੀ ਕਾਂਗਰਸੀ ਮੈਂ ਇਹ ਨਹੀਂ ਕਹਿੰਦਾ ਵੀ ਬਹੁਤੇ ਚੰਗੇ ਨੇ, ਪਰ ਉਹਨਾਂ ਇੰਨਾ ਅਤਿਆਚਾਰ ਨਹੀਂ ਕੀਤਾ ਵੀ ਹੁਣ ਜਿਵੇਂ ਮੰਨ ਕੇ ਚੱਲੋ ਹੁਣ ਮਾਨ ਸਾਹਿਬ ਜੇ ਮੁੱਖ ਮੰਤਰੀ ਬਣੇ ਆ, ਜੇ ਇੰਨਾ ਇਹ ਬੋਲਦੇ ਹੁੰਦੇ ਸੀ ਵਿਰੋਧੀ ਧਿਰ ਦੇ ਵਿੱਚ, ਤੇ ਨਾ ਹੀ ਕਾਂਗਰਸ ਪਾਰਟੀ ਨੇ ਨਾ ਹੀ ਅਕਾਲੀ ਦਲ ਨੇ ਇਹਨਾਂ ਤੇ ਕੋਈ ਝੂਠਾ ਪਰਚਾ ਪਵਾਇਆ। ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦੇ ਹਿੱਤ ਦੇ ਲਈ ਬੋਲਦਾ ਹੈ ਉਹਦੇ ਤੇ ਤੁਰੰਤ ਹੀ ਮੈਂ ਕਹਿੰਦਾ ਉਦੋਂ ਹੀ ਕਾਰਵਾਈ ਜਿਹੜੀ ਉਹ ਕਰ ਦਿੰਦੇ ਨੇ। ਔਰ ਹੁਣ ਵੇਖੋ ਹਾਲਾਤ ਕੀ ਹੈ, ਮੈਂ ਅੱਖੀ ਜਿਹੜਾ ਵੇਖਿਆ ਵੀਰੋ ਉਹ ਤੁਹਾਡੇ ਨਾਲ ਬਿਆਨ ਕਰਾਂਗਾ। ਜੀਰੇ ਦੇ ਵਿੱਚ ਕਾਂਗਰਸ ਪਾਰਟੀ ਦੇ ਜਿਹੜੇ ਐਮਐਲਏ ਨੇ ਸਰਦਾਰ ਕੁਲਬੀਰ ਸਿੰਘ ਜੀ ਜੀਰਾ, ਉਹ ਆਪਦੇ ਵਰਕਰਾਂ ਦੇ ਨਾਲ ਜਿਹੜੇ ਨੋਮੀਨੇਸ਼ਨ ਭਰਨ ਜਾ ਰਹੇ ਸੀ ਤੇ ਉੱਥੇ ਇਹਨਾਂ ਦੇ ਗੁੰਡਿਆਂ, ਜਿਹੜੀ ਆਮ ਆਦਮੀ ਪਾਰਟੀ ਇਹਨਾਂ ਇੰਨਾ ਇੰਨਾ ਕੁ ਜ਼ਿਆਦਾ ਇਹਨਾਂ ਅਤਿਆਚਾਰ ਕੀਤਾ, ਇਹਨਾਂ ਦੇ ਗੁੰਡਿਆਂ ਨੇ ਜਿਹੜੀਆਂ ਉਹ ਟਰਾਲੀਆਂ ਭਰੀਆਂ ਰੋੜਿਆਂ ਦੀਆਂ, ਤੇ ਪੁਲਿਸ ਨੇ ਵੀ ਜਿਹੜੇ ਫਾਇਰ ਫੂਰ ਕੀਤੇ ਆ, ਤੇ ਉਹ ਜਦੋਂ ਫਾਇਰ ਫਾਇਰ ਕੀਤੇ ਹਫੜਾ ਦਫੜੀ ਜੀ ਮੱਚ ਗਈ, ਤੇ ਉਹਦੇ ਕਰਕੇ ਹੁਣ ਪਤਾ ਨਹੀਂ ਲੱਗਾ ਵੀ ਕਿੰਨੇ ਗੋਲੀ ਚਲਾਤੀ ਕਿੰਨੇ ਨਹੀਂ, ਵੀ ਕੋਈ ਚਿਹਰਾ ਜਿਹੜਾ ਉਹ ਪਹਿਚਾਣ ਦੇ ਵਿੱਚ ਨਹੀਂ ਆਇਆ। ਪਰ ਮੈਂ ਇਹ ਗੱਲ ਕਹਿਣਾ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੂੰ, ਠੀਕ ਆ ਅੱਜ ਤੁਸੀਂ ਜਿਹੜਾ ਉਹ ਸਰਪੰਚ ਬਣਾ ਦਿਓਗੇ, ਅੱਜ ਤੁਸੀਂ ਧੱਕੇ ਨਾਲ ਸਰਪੰਚ ਬਣਾ ਦਿਓਗੇ, ਪਰ ਜਦੋਂ ਅਗਲੀ ਸਰਕਾਰ ਬਦਲ ਗਈ ਉਹ ਫਿਰ ਤੁਹਾਡੇ ਨਾਲ ਇਹੀ ਕੁਝ ਕਰੂਗਾ। ਸੋ ਆਪਾਂ ਰਲ ਮਿਲ ਕੇ ਜਿਹੜਾ ਪੰਜਾਬ ਨੂੰ ਉਹ ਆਪਾਂ ਲੀਹ ਤੇ ਲੈ ਕੇ ਆਉਣਾ ਹੈ, ਪੰਜਾਬ ਨੂੰ ਜਿਹੜਾ ਸੋਨੇ ਦੀ ਚਿੜੀ ਬਣਾਉਣਾ ਜਿਹੜਾ ਤੁਸੀਂ ਕਹਿੰਦੇ ਹੁੰਦੇ ਸੀ। ਤੇ ਜੇ ਆਪਾਂ ਇਹੋ ਕੁਛ ਹੀ ਕਰਨ ਲੱਗ ਪਏ, ਰੋੜੇ ਚਲਾਉਣ ਲੱਗ ਪਏ, ਗੋਲੀਆਂ ਚਲਾਉਣ ਲੱਗ ਪਏ ਸਰਪੰਚੀਆਂ ਦੇ ਇਲੈਕਸ਼ਨਾਂ ਦੇ ਵਿੱਚ, ਤੇ ਪੰਜਾਬ ਜਿਹੜਾ ਉਹ ਸੋਨੇ ਦੀ ਚਿੜੀ ਕਿਵੇਂ ਬਣੇਗਾ, ਤੁਸੀਂ ਮੈਨੂੰ ਇਹ ਦੱਸੋ। ਔਰ ਉਹਦੇ ਵਿੱਚ ਕੀ ਹੋਇਆ ਵੀ ਜਿਹੜੇ ਐਮਐਲਏ ਸੀ ਕੁਲਬੀਰ ਸਿੰਘ ਜੀਰਾ, ਉਹਨਾਂ ਦੀ ਅੱਖ ਤੇ ਸੱਟ ਲੱਗੀ, ਔਰ ਇੱਕ ਵੀਰ ਆ ਗੁਰਵਿੰਦਰ ਸਿੰਘ ਗੈਰੀ, ਉਹਦੇ ਗੋਲੀ ਵੱਜੀ ਪੱਟ 'ਚ ਤੇ ਗੁੱਟ ਦੇ ਵਿੱਚ। ਔਰ ਇੱਕ ਬਹੁਤ ਹੀ ਮੈਂ ਕਹਿੰਦਾ ਸਤਿਕਾਰਯੋਗ ਮੇਰਾ ਵੀਰ ਸਰਦਾਰ ਨਸੀਬ ਸਿੰਘ ਖਾਲਸਾ, ਉਹ ਵੀ ਉੱਥੇ ਮੌਜੂਦ ਸੀ ਤੇ ਉਹਨਾਂ ਨਾਲ ਵੀ ਜਿਹੜਾ ਬਹੁਤ ਧੱਕਾ ਹੋਇਆ, ਤੇ ਪਰ ਉਹ ਖੜੇ ਰਹੇ, ਉੱਥੋਂ ਭੱਜੇ ਨਹੀਂ ਜਿੰਨੇ ਜੋਗੇ ਹੈਗੇ ਸੀ, ਕਿਉਂਕਿ ਸਾਡਾ ਐਮਐਲਏ ਉਹਨਾਂ ਇਹ ਵੀ ਖੜਾ ਸੀ ਤੇ ਉਹ ਵੀ ਖੜੇ ਰਹੇ। ਸੋ ਮੈਂ ਇਹੀ ਬੇਨਤੀ ਕਰਦਾ, ਹੁਣ ਕਹਿੰਦੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੰਨ ਕੇ ਚੱਲੋ ਵੀ ਮੈਂ ਇੱਕ ਆਮ ਆਦਮੀ ਪਾਰਟੀ ਆਮ ਆਦਮੀ ਆ, ਮੈਂ ਕਿਸੇ ਵੀ ਪਾਰਟੀ ਦੇ ਨਾਲ ਨਹੀਂ ਜੁੜਿਆ, ਤੇ ਕੀ ਮੈਂ ਮੇਰੇ ਕੋਲ ਅਧਿਕਾਰ ਨਹੀਂ ਹੈਗਾ ਕਿ ਮੈਂ ਨੋਮੀਨੇਸ਼ਨ ਨਹੀਂ ਭਰ ਸਕਦਾ ਸਰਪੰਚੀ ਦੇ? ਜੇਕਰ ਤੁਸੀਂ ਕਹਿੰਦੇ ਹੋ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜੇਕਰ ਕੋਈ ਬੰਦਾ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਨਹੀਂ ਜੁੜਿਆ ਤੇ ਪਿੰਡ ਵਾਲੇ ਜੇਕਰ ਸਹਿਮਤੀ ਕਰਦੇ ਵੀ ਅਸੀਂ ਯਾਰ ਆਹ ਬੰਦਾ ਬਣਾਉਣਾ ਇਹ ਚੰਗਾ ਹੈ, ਤੇ ਉਹਦੇ ਜਿਹੜੇ ਨੋਮੀਨੇਸ਼ਨ ਇਹ ਭਰਨੀ ਨਹੀਂ ਦੇ ਰਹੇ, ਤੇ ਫਿਰ ਸਰਕਾਰ ਆਮ ਆਦਮੀ ਪਾਰਟੀ ਦੀ ਕਿੱਥੇ ਰਹੀ?
ਜਦੋਂ ਇਹਨਾਂ ਚਲਾਈ, ਹੁਣ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਜ਼ਿਲ੍ਹੇ ਨੇ, ਇੱਕ ਸੌ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਮੈਂ ਹਲਕਿਆਂ ਦੇ ਵਿੱਚ ਮੈਂ ਕਹਿੰਦਾ, ਸੌਰੀ, ਮੂੰਹ ਚੋਂ ਜ਼ਿਲ੍ਹੇ ਨਿਕਲ ਗਏ, ਇੱਕ ਸੌ ਸਤਾਰਾਂ ਹਲਕੇ ਨੇ, ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਕੋਈ ਖਬਰ ਨਹੀਂ ਆਈ। ਪਰ ਜੀਰੇ ਦੇ ਵਿੱਚ ਜਿਹੜੀ ਮੈਂ ਕਹਿੰਦਾ ਇਹਨਾਂ ਦਰਿੰਦਗੀ ਕੀਤੀ, ਇਹਨਾਂ ਅਤਿਆਚਾਰ ਕੀਤਾ, ਬਹੁਤ ਹੀ ਨਿੰਦਣਯੋਗ ਏ। ਇਹੋ ਜਿਹਾ ਕੰਮ ਮੈਂ ਤਾਂ ਇਹੀ ਸਮਝਦਾ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਅੱਜ ਇਹ ਵਧੀਕੀ ਕਰਦੇ ਨੇ, ਕੱਲ੍ਹ ਨੂੰ ਜੇ ਹੋਰ ਕਿਸੇ ਦੀ ਸਰਕਾਰ ਆਉਂਦੀ ਹੈ ਤੇ ਅਗਲਾ ਉਹ ਵੀ ਆਪਦਾ ਜ਼ੋਰ ਲਾਉਂਦਾ ਹੈ। ਸੋ ਇਸੇ ਤਰ੍ਹਾਂ ਮੈਂ ਕਹਿੰਦਾ ਵੀ ਦੁਸ਼ਮਣੀਆਂ ਪਾਉਣ ਦਾ ਕੋਈ ਫਾਇਦਾ ਨਹੀਂਗਾ। ਪੰਜਾਬ ਦੇ ਹਿੱਤ ਲਈ ਆਪਾਂ ਕੰਮ ਕਰੀਏ ਰਲ ਮਿਲ ਕੇ, ਪਿੰਡਾਂ ਦੇ ਵਿੱਚ ਜਿਹੜੀਆਂ ਗਲੀਆਂ ਨਾਲੀਆਂ ਉਹਨਾਂ ਨੂੰ ਸਵਾਰੀਏ ਪਹਿਲਾਂ ਸਭ ਤੋਂ, ਤਾਂ ਉਸ ਤੋਂ ਬਾਅਦ ਹੀ ਜਿਹੜਾ ਆਪਾਂ ਅਗਲੀ ਕਾਰਵਾਈ ਕਰਾਂਗੇ। ਔਰ ਇੱਕ ਮੈਂ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਸਵਾਲ ਪੁੱਛਣਾ ਚਾਹਣਾ ਕਿ ਜਦੋਂ ਆਪਾਂ ਦਿੱਲੀ ਮੋਰਚਾ ਲਾਇਆ ਸੀ, ਇੱਕ ਪੰਜਾਬ ਦੇ ਲੋਕ ਭੁੱਲ ਬੜੀ ਛੇਤੀ ਜਾਂਦੇ ਨੇ। ਜਦੋਂ ਦਿੱਲੀ ਮੋਰਚਾ ਲੱਗਾ ਸੀਗਾ, ਸਾਢੇ ਸੱਤ ਸੌ ਕਿਸਾਨ ਮਜ਼ਦੂਰ ਆਪਣਾ ਸ਼ਹੀਦ ਹੋਇਆ, ਕਿੰਨੇ ਹੀ ਨੌਜਵਾਨਾਂ ਤੇ ਪਰਚੇ ਪਏ ਔਰ ਕਿੰਨੇ ਹੀ ਲੱਖਾਂ ਰੁਪਈਆਂ ਦੇ ਮੈਂ ਕਹਿੰਦਾ ਕਿਸੇ ਦੀ ਕਾਰ ਭੰਨਤੀ, ਮੋਟਰਸਾਈਕਲ ਭੰਨਤਾ, ਟਰੈਕਟਰ ਟਰਾਲੀਆਂ ਭੰਨਤੀਆਂ, ਕਿੰਨੇ ਭੰਨੀਆਂ ਬੀਜੇਪੀ ਦੇ ਕਹਿਣ ਤੇ, ਕੀ ਕੁਛ ਹੋਇਆ ਤੁਹਾਨੂੰ ਪਤਾ ਹੀ ਹੈ। ਤੇ ਅੱਜ ਜਦੋਂ ਸਰਪੰਚੀਆਂ ਦੇ ਇਲੈਕਸ਼ਨ ਹੈ, ਹੁਣ ਬੀਜੇਪੀ ਦੇ ਬੰਦੇ ਹੀ ਪਿੰਡਾਂ ਦੇ ਵਿੱਚ ਸਹਿਮਤੀਆਂ ਕਰਾ ਰਹੇ ਆ, ਕਿਉਂਕਿ ਅਗਲਿਆਂ ਦੀ ਸੈਂਟਰ 'ਚ ਸਰਕਾਰ ਏ, ਹੱਥ ਪੈਂਦਾ ਹੈ। ਤੇ ਪਿੰਡਾਂ ਦੇ ਵਿੱਚ ਜਿਹੜੇ ਬੀਜੇਪੀ ਦੇ ਬੰਦੇ ਆ, ਤੁਸੀਂ ਸਮਝਦਾਰੀ ਜੇ ਸਾਰਿਆਂ ਨੂੰ ਪਤਾ ਮੈਂ ਕਿਹਦੀ ਗੱਲ ਕਰ ਰਿਹਾ। ਪਿੰਡਾਂ ਦੇ ਵਿੱਚ ਜਿਹੜੇ ਬੀਜੇਪੀ ਦੇ ਬੰਦੇ ਨੇ, ਵੋਟਾਂ ਉਹਨਾਂ ਬੀਜੇਪੀ ਨੂੰ ਪਵਾਈਆਂ, ਸਾਥ ਉਹਨਾਂ ਬੀਜੇਪੀ ਦਾ ਦਿੱਤਾ ਅੰਦਰ ਖਾਤੇ, ਤੇ ਕਹਿੰਦੇ ਆ ਅਸੀਂ ਬੜੇ ਪੰਜਾਬ ਹਿਤੈਸ਼ੀ ਆਂ, ਪੰਜਾਬ ਦੇ ਹੱਕ ਦੇ ਵਿੱਚ ਕਹਿੰਦੇ ਅਸੀਂ ਤਾਂ ਬੋਲਦੇ ਆ। ਤੇ ਤੁਸੀਂ ਇਹ ਦੱਸੋ ਮੈਨੂੰ ਵੀ ਇੰਨਾ ਕੁਛ ਆਪਣੇ ਨਾਲ ਹੋ ਗਿਆ ਤੇ ਬੀਜੇਪੀ ਦੇ ਬੰਦੇ ਹੀ ਸਰਪੰਚ ਬਣਾ ਰਹੇ ਨੇ, ਤੁਸੀਂ ਮੈਨੂੰ ਇਹ ਦੱਸੋ ਸਹਿਮਤੀ ਕਰਕੇ, ਤੇ ਆਪਾਂ ਨੂੰ ਸ਼ਰਮ ਨਾਲ ਮਰ ਨਹੀਂ ਜਾਣਾ ਚਾਹੀਦਾ ਨੱਕ ਡੋਬ ਕੇ? ਜੇ ਤੁਹਾਡੀਆਂ ਜ਼ਮੀਨਾਂ ਖੋਹ ਲੈਂਦੇ ਤੇ ਕਾਹਦੇ ਜੋਗੇ ਸੀ, ਤੁਸੀਂ ਮੈਨੂੰ ਇਹ ਦੱਸੋ। ਤੇ ਅੱਜ ਤੁਸੀਂ ਉਹਨਾਂ ਬੰਦਿਆਂ ਤੋਂ ਡਰ ਕੇ ਤੁਸੀਂ ਪਿੰਡ ਦੇ ਵਿੱਚ ਸਹਿਮਤੀਆਂ ਕਰ ਰਹੇ ਹੋ। ਵੋਟ ਭਲਾ ਇੱਕ ਪਵੇ, ਤੁਹਾਨੂੰ ਘਰ ਦੀਆਂ ਪੈਣ, ਪਰ ਖੜੋ ਤਾਂ ਸਹੀ ਯਾਰ ਤੁਸੀਂ ਅੜ ਕੇ, ਕਿਸੇ ਦੇ ਦਬਾਅ ਥੱਲੇ ਤਾਂ ਨਾ ਆਓ। ਜੇਕਰ ਤੁਸੀਂ ਵਾਕਈ ਹੀ ਪਿੰਡ ਦਾ ਕੋਈ ਸੋਚਣਾ ਹੈ ਮੇਰੇ ਵੀਰੋ, ਕਿਸੇ ਵੀ ਮੈਂ ਕਹਿੰਦਾ ਘੜੰਮ ਚੌਧਰੀ, ਮੈਂ ਤਾਂ ਸ਼ਬਦ ਵਰਤੂੰਗਾ, ਚਲੋ ਮੈਂ ਵੀ ਜੱਟ ਸਿੱਖ ਆ, ਪਰ ਮੈਂ ਇਹ ਗੱਲ ਕਹਿਣਾ, ਘੜੰਮ ਚੌਧਰੀ ਜਿਹੜੇ ਸੱਤਾਧਾਰੀ ਲੋਕ ਨੇ, ਇਹਨਾਂ ਦੇ ਦਬਾਅ ਹੇਠ ਤੁਸੀਂ ਨਾ ਆਓ। ਤੁਸੀਂ ਹਿੱਕ ਠੋਕ ਕੇ ਲੜੋ, ਖੜੋ ਔਰ ਲੜੋ ਜੇਕਰ ਪਿੰਡ ਦਾ ਕੋਈ ਸਵਾਰਨਾ ਹੈ। ਇਹ ਵੇਖੋ ਪਿੰਡ ਦੇ ਵਿੱਚ ਕਿਹੜਾ ਮੁੰਡਾ, ਜੇਕਰ ਨੌਜਵਾਨ ਆ ਜਾਂ ਕੋਈ ਬਜ਼ੁਰਗ ਆ, ਜਿਹੜਾ ਵੀ ਪਿੰਡ ਦੇ ਹੱਥ ਇਹ ਹੱਕ ਦੇ ਵਿੱਚ ਬੋਲਦਾ, ਲੜਦਾ ਹੈ ਪਿੰਡ ਦੇ ਲਈ, ਪਿੰਡ ਦੇ ਲੋਕਾਂ ਲਈ ਲੜਦਾ ਹੈ, ਅਸਲ ਦੇ ਵਿੱਚ ਸਰਪੰਚ ਸਰਪੰਚੀ ਦਾ ਹੱਕਦਾਰ ਉਹ ਏ ਵੀ ਜਿਹੜਾ ਜੁਰਤ ਰੱਖਦਾ ਹੋਵੇ। ਮੈਂ ਤਾਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹਣਾ ਵੀ ਇੰਨਾ ਕੁਝ ਬੀਜੇਪੀ ਨੇ ਕੀਤਾ ਤੇ ਬੀਜੇਪੀ ਦੇ ਬੰਦੇ ਪਿੰਡਾਂ 'ਚ ਸਹਿਮਤੀਆਂ ਕਰਾ ਰਹੇ, ਹੁਣ ਇਹ ਗਲਤ ਹੈ ਜਾਂ ਸਹੀ ਹੈ, ਤੁਸੀਂ ਮੈਨੂੰ ਦੱਸੋ। ਆਪਾਂ ਛਿੱਤਰ ਕਿਉਂ ਖਾਂਦੇ ਆ? ਪੰਜਾਬੀ ਕਿਉਂ ਛਿੱਤਰ ਖਾਂਦੇ ਆ? ਪੰਜਾਬੀ ਇਸੇ ਕਰਕੇ ਛਿੱਤਰ ਖਾਂਦੇ ਆ ਵੀ ਆਪਾਂ ਜਿਹੜੇ ਕੋਈ ਆਪਣੇ ਤੇ ਨੁਕਸਾਨ ਕਰਦਾ, ਆਪਾਂ ਭੁੱਲ ਬੜੀ ਛੇਤੀ ਜਾਂਦੇ ਆ, ਦੋ ਚਾਰ ਦਿਨ ਚੇਤੇ ਰੱਖਦੇ ਆ। ਹੁਣ ਜਿਵੇਂ ਸ਼ਹੀਦ ਦੀਪ ਸਿੰਘ ਸਿੱਧੂ ਵੀਰ ਆਪਣਾ ਸ਼ਹੀਦ ਹੋਇਆ ਸੀ, ਉਦੋਂ ਵੀ ਦੋ ਚਾਰ ਦਿਨ ਇਹਨਾਂ ਅੱਤ ਮਚਾਤੀ ਪੂਰੀ ਆ, ਦੀਪ ਸਿੰਘ ਸਿੱਧੂ ਜਿੰਦਾਬਾਦ ਜਿੰਦਾਬਾਦ। ਤੇ ਅੱਜ ਜੇ ਕੋਈ ਮੈਂ ਕਹਿੰਦਾ ਕਾਲ ਦਿੱਤੀ ਹੋਵੇ ਉਹਨਾਂ ਦੇ ਫੈਮਿਲੀ ਵੱਲੋਂ ਤੇ ਕੌਣ ਇਕੱਠਾ ਹੁੰਦਾ? ਕੋਈ ਚੰਦ ਹੀ ਬੰਦੇ ਹੁੰਦੇ ਆ। ਸੋ ਮੈਂ ਇਹੀ ਗੱਲ ਕਰਦਾ, ਪੰਜਾਬ ਦੇ ਲੋਕੋ, ਜਦੋਂ ਤੁਹਾਡੇ ਤੇ ਮਾੜਾ ਸਮਾਂ ਹੁੰਦਾ, ਜਿਹਨੇ ਅਤਿਆਚਾਰ ਕੀਤਾ ਹੁੰਦਾ ਉਹਨੂੰ ਨਿਗਾਹ ਦੇ ਵਿੱਚ ਰੱਖਿਆ ਕਰੋ, ਉਹਨੂੰ ਭੁਲਾਇਆ ਨਾ ਕਰੋ। ਵੇਖਿਆ ਕਰੋ ਵੀ ਕਿਸੇ ਟਾਈਮ ਤੇ ਇਹਨੇ ਸਾਡੇ ਨਾਲ ਆਹ ਮਾੜੀ ਕੀਤੀ। ਜੇ ਅੱਜ ਹੁਣ ਵੋਟਾਂ ਦਾ ਟਾਈਮ ਆਇਆ ਤੇ ਵੋਟਾਂ ਦੇ ਟਾਈਮ ਬੰਦੇ ਕੀ ਕਰਦੇ ਆ? ਚੌਧਰਾਂ ਲੈਣ ਦੇ ਖਾਤਰ ਬੀਜੇਪੀ ਦੇ ਬੰਦਿਆਂ ਦੇ ਪੈਰੀ ਹੱਥ ਲਾਉਣ ਤੱਕ ਜਾਂਦੇ, ਚਮਚਾਗਿਰੀ ਕਰਦੇ ਆ। ਤੇ ਤੁਸੀਂ ਦੱਸੋ ਵੀ ਇਹ ਸਹੀ ਹੈ ਕਿ ਗਲਤ ਹੈ? ਤੇ ਐਮਐਸਪੀ ਕਿਸਾਨਾਂ ਨੂੰ ਕਿੱਥੋਂ ਮਿਲ ਜੂਗੀ? ਕਿੱਥੋਂ ਕਿਸਾਨਾਂ ਦੇ ਮੁੱਦੇ ਹੱਲ ਹੋਣਗੇ? ਮਜ਼ਦੂਰਾਂ ਦੇ ਕਿੱਥੋਂ ਮੁੱਦੇ ਹੱਲ ਹੋਣਗੇ, ਜਦੋਂ ਪਿੰਡਾਂ ਦੇ ਵਿੱਚ ਤਾਂ ਲੋਕ ਬੀਜੇਪੀ ਦੇ ਇਹ ਬੰਦਿਆਂ ਦੇ ਨਾਲ ਸਹਿਮਤੀਆਂ ਕਰੀ ਬੈਠੇ ਨੇ? ਜੇ ਵਾਕਈ ਤੁਸੀਂ ਪੰਜਾਬੀ ਹੋ, ਸਿੱਖ ਹੋ, ਵਾਕਈ ਤੁਸੀਂ ਪੰਜਾਬ ਦੇ ਪ੍ਰਤੀ ਕੁਝ ਸੋਚਦੇ ਹੋ ਤੇ ਤੁਹਾਡਾ ਫਰਜ਼ ਬਣਦਾ ਸੀ ਕਿ ਬੀਜੇਪੀ ਦੀਆਂ ਵੋਟਾਂ ਪਿੰਡਾਂ ਦੇ ਵਿੱਚ ਇਹਨਾਂ ਦੇ ਬੂਥ ਹੀ ਨਾ ਲੱਗਣ। ਪਰ ਤੁਸੀਂ ਗਦਾਰ ਹੋ, ਤੁਸੀਂ ਗਦਾਰ ਹੋ, ਪਿੰਡਾਂ ਦੇ ਵਿੱਚ ਬੀਜੇਪੀ ਦੇ ਬੰਦਿਆਂ ਨਾਲ ਤੁਸੀਂ ਸਹਿਮਤੀ ਕਰ ਰਹੇ ਹੋ। ਇਹਦਾ ਨੁਕਸਾਨ ਇੱਕ ਨਾ ਇੱਕ ਦਿਨ ਤੁਹਾਡੇ ਘਰ ਦੇ ਵਿੱਚ ਵੀ ਅੱਗ ਲੱਗਣੀ। ਇਹਦਾ ਨੁਕਸਾਨ ਜੇ ਅੱਜ ਮੇਰੇ ਆ ਨਾ ਤੇ ਕੱਲ ਨੂੰ ਤੁਹਾਡੇ ਘਰੇ ਵੀ ਅੱਗ ਲੱਗਣੀ। ਸੋ ਬੀਜੇਪੀ ਦੇ ਬੰਦਿਆਂ ਦਾ ਬਾਈਕਾਟ ਕਰਨਾ ਚਾਹੀਦਾ। ਫਿਰ ਕੀ ਹੋਇਆ ਯਾਰ ਜੇ ਸੈਂਟਰ 'ਚ ਸਰਕਾਰ ਹੈ? ਤੁਸੀਂ ਜੁਰਤ ਰੱਖੋ, ਤੁਸੀਂ ਇੱਕ ਆਜ਼ਾਦ ਦੇਸ਼ ਦੇ ਨਾਗਰਿਕ ਹੋ, ਤੁਸੀਂ ਜੁਰਤ ਰੱਖ ਕੇ ਕਹੋ ਵੀ ਹਾਂ ਭਾਈ ਮੈਂ ਖੜਾ ਜੇ, ਮੈਨੂੰ ਚਾਹੇ ਘਰ ਦੀਆਂ ਵੋਟਾਂ ਪੈਣ, ਪਰ ਮੈਂ ਸਹਿਮਤੀ ਨਹੀਂ ਕਰਨੀ ਬੀਜੇਪੀ ਦੇ ਬੰਦਿਆਂ ਨਾਲ। ਲੜੀ ਮਰੀ ਤਾਂ ਸਾਰੇ ਜਾਂਦੇ। ਮੈਂ ਤਾਂ ਕਿਸੇ ਜਿੰਨੇ ਵੀ ਹੁਣ ਮੰਨ ਕੇ ਚੱਲੋ ਹਰ ਇੱਕ ਪਿੰਡਾਂ ਦੇ ਵਿੱਚ ਕੋਈ ਦੋ ਚਾਰ ਸਰਪੰਚ ਤਾਂ ਹੁੰਦੇ ਹੀ ਆ ਨਾ, ਦੋ ਚਾਰ ਜਿਹੜੇ ਕਹਿੰਦੇ ਅਸੀਂ ਖੜਾਂਗੇ ਅਸੀਂ ਖੜਾਂਗੇ, ਪਰ ਜਿਹਦੀ ਸਰਕਾਰ ਬਣ ਉਹ ਜਾਂਦਾ। ਤੇ ਇਹ ਸਰਪੰਚੀਆਂ ਸਾਰੇ ਹੀ ਕਹਿੰਦੇ ਅਸੀਂ ਲੈਣੀਆਂ, ਸਾਰੇ ਹੀ ਕਹਿੰਦੇ ਅਸੀਂ ਆਹ ਆਹ ਦਾਰੂ ਚਲਾਵਾਂਗੇ, ਆਹ ਕਰਾਂਗੇ, ਪਰ ਇਹ ਨਹੀਂ ਕੋਈ ਕਹਿੰਦਾ ਮੈਂ ਸਰਪੰਚ ਬਣ ਕੇ ਆਹ ਕੰਮ ਕਰੂੰਗਾ ਭਾਈ, ਆਹ ਕੰਮ ਕਰੂੰਗਾ। ਕੋਈ ਰੋਡ ਮੈਪ ਹੀ ਨਹੀਂ ਹੈਗਾ। ਕਿਸੇ ਨੇ ਕਦੀ ਸਰਪੰਚਾਂ ਤੋਂ ਰੋਡ ਮੈਪ ਪੁੱਛਿਆ? ਹੁਣ ਕਈ ਬੰਦੇ ਬਿਆਨ ਦੇ ਰਹੇ ਆ, ਵੱਡੇ ਵੱਡੇ ਲੀਡਰ, ਲੀਡਰ ਇਹ ਨਹੀਂ ਵੀ ਰਾਜਨੀਤਿਕ ਪਾਰਟੀਆਂ, ਜਿਵੇਂ ਕਿਸਾਨਾਂ ਦੇ ਲੀਡਰ ਵੀ ਹੋ ਸਕਦੇ ਨੇ, ਹੋਰ ਵੀ ਜਿਹੜੇ ਪ੍ਰਧਾਨ ਪ੍ਰਧੂਨ ਹੋ ਸਕਦੇ ਨੇ। ਹੁਣ ਕਈ ਬੰਦੇ ਵੇਖੋ ਅਖਬਾਰ ਦੇ ਵਿੱਚ ਬਿਆਨ ਦੇ ਰਹੇ ਨੇ ਕਿ ਪਿੰਡਾਂ ਦੇ ਵਿੱਚ ਨੌਜਵਾਨ ਸਰਪੰਚ ਬਣਾਉਣੇ ਚਾਹੀਦੇ ਪੜ੍ਹੇ ਲਿਖੇ, ਤੇ ਉਹੀ ਬੰਦੇ ਪਿੰਡਾਂ ਦੇ ਵਿੱਚ ਅਨਪੜ੍ਹ ਬੀਬੀਆਂ ਨੂੰ ਸਰਪੰਚ ਬਣਾ ਰਹੇ ਨੇ। ਕੋਈ ਹੈ ਯਕੀਨ ਯਾਰ ਕਿਸੇ ਦਾ ਅੱਜ ਕੱਲ੍ਹ ਇੱਥੇ? ਇੱਕ ਬੰਦਾ ਦੱਸ ਦੋ ਕੋਈ ਯਕੀਨ ਦੇ ਲਾਇਕ ਹੋਵੇ। ਸੋ ਮੈਂ ਤੁਹਾਡੇ ਨਾਲ ਵਾਰ-ਵਾਰ ਇਹੀ ਬੇਨਤੀ ਕਰਦਾ ਭਾਈ, ਬੀਜੇਪੀ ਨੇ ਬੜਾ ਹੀ ਅਤਿਆਚਾਰ ਆਪਣੇ ਨਾਲ ਕੀਤਾ ਹੈ, ਉਹ ਤੁਸੀਂ ਭੁੱਲੋ ਨਾ ਤੇ ਉਹਦਾ ਡਟ ਕੇ ਜਿਹੜਾ ਉਹ ਵਿਰੋਧ ਕਰੋ। ਔਰ ਹੁਣ ਆਪਾਂ ਜਿਹੜਾ ਲਗਾਤਾਰ ਐਕਟਿਵ ਰਵਾਂਗੇ ਸੋਸ਼ਲ ਮੀਡੀਆ ਤੇ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਲਾਈਵ ਸ਼ੇਅਰ ਵੀ ਕਰ ਦਿਓ। ਔਰ ਹੁਣ ਆਪਾਂ ਜਿਹੜਾ ਤਕਰੀਬਨ ਡੇਲੀ ਕਿਸੇ ਨਾ ਕਿਸੇ ਮੁੱਦੇ ਤੇ ਆਪਾਂ ਜ਼ਰੂਰ ਲਾਈਵ ਆਇਆ ਕਰਾਂਗੇ ਔਰ ਤੁਹਾਡੇ ਨਾਲ ਵੀਡੀਓ ਵੀ ਜਿਹੜੀਆਂ ਉਹ ਸਾਂਝੀਆਂ ਕਰਾ ਕਰਾ ਕਰਿਆ ਕਰੂੰਗਾ। ਪਰ ਮੈਂ ਤੁਹਾਡੇ ਅੱਗੇ ਸਿਰਫ ਇੱਕੋ ਹੀ ਬੇਨਤੀ ਕਰਦਾ, ਪੰਜਾਬ ਦੇ ਯੋਧਿਓ ਮੇਰਾ ਸਾਥ ਦਿਓ, ਆਪਦੇ ਛੋਟੇ ਵੀਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਤੇ ਆਪਾਂ ਦਬਦੇ ਨਹੀਂ ਕਿਸੇ ਤੋਂ, ਮਹਾਰਾਜ ਦੀ ਕਿਰਪਾ ਔਰ ਤੁਹਾਡਾ ਸਾਥ ਹੀ ਚਾਹੀਦਾ ਤੇ ਫਿਰ ਆਪਾਂ ਜਿਹੜਾ ਪੰਜਾਬ ਦੇ ਹਿੱਤ ਲਈ ਜੋ ਕੁਝ ਹੋਇਆ ਆਪਾਂ ਕਰਾਂਗੇ।
ਸੋ ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਜੀ, ਤੁਹਾਡਾ ਆਪਦਾ ਪਿੰਡ ਏ, ਤੁਹਾਡਾ ਹੱਕ ਏ, ਤੁਸੀਂ ਇੱਕ ਆਜ਼ਾਦ ਦੇਸ਼ ਦੇ ਨਾਗਰਿਕ ਹੋ, ਕਿਸੇ ਦੇ ਦਬਾਅ ਹੇਠ ਆ ਕੇ ਦਬਿਆ ਜੇ ਨਾ। ਤੁਹਾਡਾ ਫਾਰਮ ਨੋਮੀਨੇਸ਼ਨ ਭਰਨ ਦਾ ਜਿਹੜਾ ਪੂਰਾ ਅਧਿਕਾਰ ਏ। ਸੋ ਠੀਕ ਆ, ਜੇਕਰ ਉਹ ਕੋਈ ਬੰਦੇ ਬੀਜੇਪੀ ਦੇ ਬੰਦਿਆਂ ਦੇ ਦਬਾਅ ਹੇਠ ਆਉਂਦੇ, ਕੋਈ ਗੱਲ ਨਹੀਂ ਯਾਰ, ਫਿਰ ਕਿੱਡੀ ਕੁ ਗੱਲ ਏ, ਪਰ ਉਹਦੇ ਖਿਲਾਫ ਲੜੋ ਤਾਂ ਸਹੀ, ਆਵਾਜ਼ ਤਾਂ ਚੁੱਕੋ। ਜੇ ਅੱਜ ਤੁਸੀਂ ਇੱਕ ਇੱਕ ਤੇ ਇੱਕ ਗਿਆਰਾਂ ਹੁੰਦੇ, ਜੇ ਅੱਜ ਇੱਕ ਇਕੱਲਾ ਬੰਦਾ ਆਵਾਜ਼ ਚੁੱਕਦਾ ਹੈ ਤੇ ਤੁਹਾਡੇ ਨਾਲ ਸਾਰੇ ਜੁੜਨਗੇ। ਸੋ ਇਸੇ ਕਰਕੇ ਮੈਂ ਬੇਨਤੀ ਕਰਦਾ ਭਾਈ ਪੰਜਾਬ ਦੇ ਵੀਰਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਵੀ ਜਿਹੜਾ ਤੁਹਾਡੇ ਤੇ ਅਤਿਆਚਾਰ ਹੁੰਦਾ ਉਹਨੂੰ ਭੁੱਲਿਆ ਨਾ ਕਰੋ, ਉਹਨੂੰ ਯਾਦ ਰੱਖਿਆ ਕਰੋ, ਤਾਂ ਹੀ ਆਪਣਾ ਨੁਕਸਾਨ ਹੁੰਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।